ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਜਿਹੜਾ ਦੋ ਹਜ਼ਾਰ ਸੰਨ ਚੜ੍ਹਿਆ ਨਾ, ਇਹ ਇੰਗਲੈਂਡ ਵਾਲਿਆਂ ਨੂੰ ਅਤੇ ਕੈਨੇਡਾ ਵਾਲਿਆਂ ਨੂੰ ਬਿਲਕੁਲ ਰਾਸ ਨਹੀਂ ਆਇਆ, ਕਿਉਂਕਿ ਵੀਜ਼ੇ ਹੋ ਗਏ ਬੰਦ। ਤਕਰੀਬਨ ਇੱਥੇ ਹੁਣ ਅੱਸੀ ਪਰਸੈਂਟ ਨਵੇਂ ਲੋਕ ਨਹੀਂ ਆ ਰਹੇ। ਹੁਣ ਤਾਂ ਉਹੀ ਆ ਰਹੇ ਜਿਹੜੇ ਫਸੇ ਹੋਏ ਵੇ, ਜਿਨ੍ਹਾਂ ਦੇ ਵੀਜ਼ੇ ਲੱਗੇ ਵੇ ਅਤੇ ਜਾਂ ਜਿਨ੍ਹਾਂ ਨੇ ਸੋਚਿਆ ਵੀ ਇੰਗਲੈਂਡ ਜਾਣਾ ਜਾਂ ਕੈਨੇਡਾ ਜਾਣਾ ਹੈਗਾ। ਕਿਉਂਕਿ ਜਿਹੜਾ ਟੀਕੇ ਦਾ ਅਸਰ ਹੁੰਦਾ ਨਾ, ਜਿਹੜੇ ਮੁਲਕ 'ਚ ਸੋਚਿਆ ਹੋਏ ਬੰਦਾ ਕਹਿੰਦਾ ਉੱਥੇ ਹੀ ਜਾਣਾ, ਭਾਵੇਂ ਸਖਤੀ ਹੋਵੇ ਅਤੇ ਭਾਵੇਂ ਨਰਮੀ ਹੋਵੇ, ਉਹ ਕਹਿੰਦੇ ਨਹੀਂ ਜੀ ਉੱਥੇ ਜਾਣਾ। ਉਹ ਦਿਮਾਗ 'ਚ ਗੱਲ ਬੈਠੀ ਹੁੰਦੀ ਵੀ ਉਹ ਮੁਲਕ ਸੈੱਟ ਆਏਗਾ, ਉਹ ਮੁਲਕ ਅਮੀਰ ਹੈ, ਉੱਥੇ ਬੜੀ ਕਮਾਈ ਹੈ। ਉਹ ਵੇਖਦੇ ਰਿਸ਼ਤੇਦਾਰਾਂ ਨੂੰ। ਹੁਣ ਰਿਸ਼ਤੇਦਾਰ ਜਿਹੜੇ ਪੁਰਾਣੇ ਸੈੱਟ ਹੈ, ਉਹਨਾਂ ਦੇ ਚਾਰ ਪੈਸੇ ਕਮਾਏ ਵੇ। ਹੁਣ ਨਵੇਂ ਵਾਸਤੇ ਮੁਸ਼ਕਿਲ ਹੋ ਗਈ ਨਾ। ਨਵੇਂ ਬੰਦੇ ਨੂੰ ਅਗਰ ਵੀਜ਼ਾ ਮਿਲੇਗਾ ਤਾਂ ਸੈੱਟ ਹੋਏਗਾ ਨਾ। ਏਜੰਟਾਂ ਨੇ ਨਕਲੀ ਕੰਮ ਕਰ ਕਰਕੇ, ਨਕਲੀ ਪੇਪਰ ਲਾ ਲਾ ਕੇ ਲੋਕਾਂ ਨੂੰ ਵੀਜ਼ੇ ਦਵਾਏ ਇੱਥੇ। ਕਿਸੇ ਨੂੰ ਡਿਪੈਂਡੈਂਟ ਵੀਜ਼ਾ ਦਵਾਇਆ, ਕਿਸੇ ਨੂੰ ਕੇਅਰ ਦਾ ਵੀਜ਼ਾ ਦਵਾਇਆ, ਕਿਸੇ ਨੂੰ ਵਿਆਹ ਦਾ ਵੀਜ਼ਾ ਦਵਾਇਆ, ਕਈਆਂ ਨੂੰ ਸਟੱਡੀ ਬੇਸ 'ਤੇ ਭੇਜਿਆ ਹੋਇਆ। ਤਿੰਨ ਤਿੰਨ ਮਹੀਨੇ ਦੀਆਂ ਫੀਸਾਂ ਭਰ ਕੇ ਵੀ ਜਾਓ ਜੀ ਇੰਗਲੈਂਡ ਜਾ ਕੇ ਮੌਜਾਂ ਲੁੱਟੋ। ਹੁਣ ਹੋ ਗਈ ਸਾਰੀ ਸਖਤੀ, ਇਨਕੁਆਇਰੀਆਂ ਸ਼ੁਰੂ ਹੋ ਗਈਆਂ ਵੀ ਕਿਹੜੇ ਕਿਹੜੇ ਵੀਜ਼ਿਆਂ 'ਚ ਲੋਕੀ ਆਏ ਵੇ ਅਤੇ ਕੀ ਕੀ ਪੇਪਰ ਲਾਏ ਵੇ। ਤੁਹਾਨੂੰ ਪਤਾ ਨਕਲੀ ਕੰਮ ਕਿੰਨਾ ਚਿਰ ਚੱਲੇਗਾ? ਅਕਸਰ ਤਾਂ ਫੜਿਆ ਹੀ ਜਾਣਾ ਹੁੰਦਾ ਬੰਦੇ ਨੇ। ਇਸ ਕਰਕੇ ਹੁਣ ਹੋਈ ਸਖਤੀ ਅਤੇ ਹੁਣ ਸਾਰੇ ਸਟੂਡੈਂਟ ਜਿੰਨੇ ਵੀ ਆਏ ਸੀ ਨਾ, ਉਹ ਪੈ ਗਏ ਹੁਣ ਚੱਕਰ 'ਚ। ਕੋਈ ਨਾ ਕੋਈ ਵਾਪਸ ਜਾਣ ਦੀ ਤਿਆਰੀ ਕਰਨਾ ਅਤੇ ਕੋਈ ਯੂਰਪ ਦੀ ਅਤੇ ਕੋਈ ਕੈਨੇਡਾ ਦੀ ਅਤੇ ਕੋਈ ਅਮਰੀਕਾ ਦੀ। ਜਿੱਥੇ ਕਿਸੇ ਦਾ ਦਾਅ ਹੋਈਦਾ ਉਹਨੇ ਉੱਥੇ ਸੋਚਿਆ ਜਾਣਾ ਹੈਗਾ। ਇੱਕ ਗੱਲ ਹੋਰ ਹੈਗੀ ਹੈ, ਜਿਹੜੇ ਲੋਕ ਇੰਡੀਆ ਤੋਂ ਆਉਂਦੇ ਵੀ ਨਾ, ਉਹ ਇਹੋ ਸੋਚਦੇ ਚਲੋ ਜੀ ਉੱਥੇ ਰਿਸ਼ਤੇਦਾਰ ਹੈਗੇ ਵੇ ਜਾਂ ਕੋਈ ਵਾਕਫ ਘਰ ਹੈ, ਉਹਨਾਂ ਦੇ ਘਰ ਸਾਲ ਦੋ ਸਾਲ ਰਹਿ ਲਾਂਗੇ, ਕੋਈ ਗੱਲ ਨਹੀਂ। ਉਹ ਇਹ ਨਹੀਂ ਸਮਝਦੇ ਵੀ ਬਾਹਰ ਸਾਲ ਦੋ ਸਾਲ ਕੀ, ਬਾਹਰ ਮਹੀਨਾ ਪੰਦਰਾਂ ਦਿਨ ਕਟਾਉਣਾ ਵੀ ਮੁਸ਼ਕਿਲ ਹੋ ਜਾਂਦੀ ਹੈ। ਜਿਹੜੇ ਰਿਸਰਚ ਕਰਕੇ ਆਉਂਦੇ ਜਾਂ ਸੋਚਦੇ, ਉਹਨਾਂ ਨੂੰ ਪਤਾ ਹੁੰਦਾ ਵੀ ਹਫ਼ਤਾ ਦਸ ਦਿਨ ਹੈਲਪ ਮਿਲਣੀ ਹੈ, ਉਸ ਤੋਂ ਬਾਅਦ ਆਪਣਾ ਇੰਤਜ਼ਾਮ ਆਪ ਕਰਨਾ ਪੈਣਾ। ਲੇਕਿਨ ਕਈ ਨਹੀਂ ਸੋਚਦੇ, ਉਹ ਇੰਡੀਆ ਦਾ ਹਿਸਾਬ ਹੁੰਦਾ ਵੀ ਕੋਈ ਗੱਲ ਨਹੀਂ, ਜਾ ਕੇ ਰਹੀ ਜਾਏਗਾ। ਇੱਥੇ ਘਰ ਰਜਿਸਟਰਡ ਹੁੰਦੀ ਹੈ, ਨਾਂ ਲਿਖਾਉਣਾ ਪੈਂਦਾ, ਤੁਹਾਡੀ ਮੈਡੀਕਲ ਹੁੰਦੀ ਹੈ, ਡਾਕਟਰ ਕੋਲ ਤੁਹਾਡਾ ਨਾਂ ਜਾਣਾ, ਬੈਂਕ ਕੋਲ ਜਾਣਾ, ਇਮੀਗ੍ਰੇਸ਼ਨ ਕੋਲ ਜਾਣਾ, ਯਾਨੀ ਕਿ ਐਡਰੈਸ ਪ੍ਰੂਫ ਲਾਜ਼ਮੀ ਚਾਹੀਦਾ। ਅਤੇ ਐਡਰੈਸ ਪ੍ਰੂਫ ਹਰ ਆਦਮੀ ਦੇ ਨਹੀਂ ਸਕਦਾ, ਕਿਉਂਕਿ ਇੱਥੇ ਲਿਮਟ ਹੁੰਦੀ ਤੁਹਾਡੀ ਕਿੱਡੀ ਵੱਡੀ ਫੈਮਿਲੀ ਹੈ, ਕਿੰਨੇ ਕਮਰੇ ਵੇ, ਕਿੰਨੇ ਬੰਦੇ ਉੱਥੇ ਰਹਿ ਸਕਦੇ ਵੇ। ਇਹ ਚੀਜ਼ਾਂ ਸੋਚ ਕੇ ਆਓ ਕਿ ਜੇ ਕੋਈ ਤੁਸੀਂ ਕਿਸੇ ਨੂੰ ਘਰ ਰੱਖ ਲਿਆ ਨਾ, ਤਾਂ ਸਮਝੋ ਘਰ ਦੀ ਬਰਬਾਦੀ ਸ਼ੁਰੂ ਹੈ। ਜਿਹੜੇ ਬੰਦੇ ਨੇ ਇੰਡੀਆ ਤੋਂ ਆਉਣਾ ਨਾ, ਉਹਦੇ ਕੋਲ ਹਰ ਕੋਲ ਇੱਕ ਟੈਲੀਫੋਨ ਹੈਗਾ, ਮੋਬਾਈਲ ਹੈਗਾ। ਬਸ ਜਿਸ ਦਿਨ ਤੋਂ ਆਉਣਾ ਉਸੇ ਦਿਨ ਤੋਂ ਕਾਲਿੰਗ ਸ਼ੁਰੂ ਹੋ ਜਾਣੀ, ਵੀਡੀਓ ਕਾਲਿੰਗ। 'ਤੇ ਤੁਸੀਂ ਵੀ ਹਾਂਜੀ ਕਿਵੇਂ ਪਹੁੰਚੇ ਹੈ, ਏਅਰਪੋਰਟ ਤੋਂ ਕੌਣ ਆਇਆ, ਕੌਣ ਲੈਣ ਆਇਆ ਸੀ, ਕੀ ਖਵਾਇਆ, ਕੀ ਪਿਆਇਆ, ਕਿੰਨੀ ਕੁ ਤੇਰੀ ਸੇਵਾ ਕੀਤੀ ਹੈ। ਉਹ ਫਿਰ ਬੱਚੇ ਵੀ ਸਭ ਕੁਝ ਦੱਸਣਗੇ, ਲਓ ਜੀ ਘਰ ਮੈਂ ਸਵੇਰੇ ਛੇਤੀ ਉੱਠਦਾ ਵਾਂ ਜਾਂ ਘਰ ਵਿੱਚ ਛੇਤੀ ਉੱਠਦੇ ਵੇ, ਜਨਾਨੀ ਕਿੰਨੇ ਵਜੇ ਕੰਮ 'ਤੇ ਜਾਂਦੀ, ਆਦਮੀ ਕਿੰਨੇ ਵਜੇ ਕੰਮ 'ਤੇ ਜਾਂਦਾ, ਕੌਣ ਘਰ ਰਹਿੰਦਾ, ਕੌਣ ਸਫਾਈ ਕਰਦਾ, ਕੌਣ ਰੋਟੀ ਪਕਾਉਂਦਾ, ਬੱਚੇ ਨੂੰ ਕੌਣ ਛੱਡਣ ਜਾਂਦਾ। ਯਾਨੀ ਕਿ ਹਰ ਤਰ੍ਹਾਂ ਦੀ ਤੁਹਾਡੀ ਘਰ ਦੀ ਜਿਹੜੀ ਪ੍ਰਾਈਵੇਸੀ ਬਣੀ ਹੁੰਦੀ ਨਾ, ਉਹ ਟੈਲੀਫੋਨ ਰਾਹੀਂ ਹਫ਼ਤੇ ਦੇ ਵਿੱਚ ਵਿੱਚ ਹੀ ਤੁਹਾਡੀ ਦਸ ਸਾਲ ਦੀ ਭਾਵੇਂ ਪ੍ਰਾਈਵੇਸੀ ਹੋਵੇ, ਭਾਵੇਂ ਵੀਹ ਸਾਲ ਦੀ ਹੋਵੇ, ਉਹ ਤੁਹਾਡੇ ਪਿੱਛੇ ਪਹੁੰਚ ਜਾਂਦੀ ਹੈ। ਹੁਣ ਇਹ ਤਾਂ ਮਾਂ ਪਿਓ ਦਾ ਫਰਜ਼ ਬਣਦਾ ਨਾ, ਬੱਚੇ ਨੂੰ ਜਰਾ ਭੇਜਿਆ ਟ੍ਰੇਨਡ ਕਰਕੇ ਭੇਜੋ ਜਾਂ ਉਹਨੂੰ ਸਮਝਾ ਕੇ ਭੇਜੋ ਵੀ ਇਹੋ ਜਿਹੀਆਂ ਗੱਲਾਂ ਇੱਧਰ ਦੀਆਂ ਉੱਧਰ, ਉੱਧਰ ਦੀਆਂ ਉੱਧਰ ਨਹੀਂ ਕਰਨੀਆਂ। ਲੇਕਿਨ ਉਹ ਫੁਕਰੇ ਪੁਣੇ ਦੀ ਗੱਲਾਂ ਦੱਸੀ ਜਾਂਦੇ ਵੇ।
ਉਹ ਇਹ ਨਹੀਂ ਸੋਚਦੇ ਵੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੇ ਘਰ ਦੇ ਭੇਤ ਬਣੇ, ਹਰ ਘਰ ਦੇ ਭੇਤ ਬਣੇ ਹੁੰਦੇ ਵੇ। ਕਿਸੇ ਦੇ ਘਰ ਵੀ ਤੁਸੀਂ ਵੇਖ ਲਓ, ਪ੍ਰਾਈਵੇਸੀ ਹੁੰਦੀ ਹੈ, ਉਹ ਪ੍ਰਾਈਵੇਸੀ ਸਾਰੀ ਖੁੱਲ੍ਹ ਜਾਂਦੀ ਹੈ। ਫਿਰ ਹੁੰਦੇ ਝਗੜੇ। ਉਹ ਲੋਕੀ ਸਮਝਦੇ ਨਹੀਂ, ਲੋਕੀ ਉਹ ਸਮਝਦੇ ਲੈ ਫਿਰ ਕੀ ਬੱਚਾ ਸਾਡੇ ਭੇਜਿਆ, ਦੋ ਰੋਟੀਆਂ ਖਾਣੀਆਂ ਸੀ ਬੱਚੇ ਨੇ, ਫਿਰ ਕੀ ਕਰਤਾ ਜੇ, ਫਿਰ ਕੀ ਕਰਤਾ। ਅਤੇ ਤੁਸੀਂ ਜਿੰਨੀ ਮਰਜ਼ੀ ਕਿਸੇ ਦੀ ਹੈਲਪ ਕਰ ਲਓ, ਅਖੀਰ 'ਤੇ ਤੁਹਾਡੇ ਪੱਲੇ ਬਦਨਾਮੀ ਲੱਗਣੀ ਹੈ। ਇੱਥੇ ਸਾਨੂੰ ਇੱਕ ਨਹੀਂ ਹਜ਼ਾਰਾਂ ਬੰਦੇ ਮਿਲਦੇ ਵੀ, ਉਹ ਇਹੋ ਹੀ ਰੋਣੇ ਰੋਂਦੇ, ਯਾਰ ਉਹਨੂੰ ਮੈਂ ਸੰਭਾਲਿਆ ਸੀ, ਉਹਨੇ ਮੇਰੀ ਇਹ ਬਦਨਾਮੀ ਕੀਤੀ, ਉਹਨੇ ਅੱਜ ਕੱਲ੍ਹ ਮੇਰੀ ਬੋਲਚਾਲ ਬੰਦ ਹੀ। ਜਿਹਦੇ ਨਾਲ ਮਰਜ਼ੀ ਗੱਲ ਕਰਕੇ ਵੇਖ ਲਓ, ਕੋਈ ਕਹਿੰਦਾ ਮੈਂ ਭੈਣ ਦਾ ਮੁੰਡਾ ਮੰਗਵਾਇਆ, ਕੋਈ ਕਹਿੰਦਾ ਮੈਂ ਭਰਾ ਦਾ ਮੁੰਡਾ ਮੰਗਵਾਇਆ, ਕੋਈ ਕਹਿੰਦਾ ਮੇਰੇ ਚਾਚੇ ਦਾ ਮੁੰਡਾ ਆਇਆ, ਕੋਈ ਤਾਏ ਦਾ ਮੁੰਡਾ ਆਇਆ, ਕੋਈ ਭੂਆ ਦਾ ਮੁੰਡਾ ਆਇਆ। ਯਾਨੀ ਕਿ ਹਰ ਇੱਕ ਦੇ ਰਿਸ਼ਤੇਦਾਰੀ ਇੱਥੇ ਆਈ ਨਾ, ਹਰ ਇੱਕ ਘਰ 'ਚ ਪੰਗੇ ਪਏ ਵੇ। ਉੱਥੇ ਲੋਕੀ ਉਹ ਸੋਚਦੇ ਲੈ ਵੀ ਬਾਹਰ ਤੇ ਮੌਜ ਹੈਗੀ, ਚਲੇ ਜਾਵਾਂਗੇ, ਐਸ਼ ਹੋਏਗੀ। ਤੁਸੀਂ ਜਿਹਨੇ ਵੀ ਆਉਣਾ ਸੋਚ ਕੇ ਆਓ, ਅਗਲੇ ਦਾ ਘਰ ਹੈਗਾ, ਅਗਲੇ ਦੀ ਆਪਣੀ ਫੈਮਿਲੀ, ਅਗਲੇ ਦੇ ਬੱਚੇ ਹੈਗੇ ਵੇ। ਤੁਸੀਂ ਇੱਜ਼ਤ ਨਾਲ ਰਹੋ, ਇੱਜ਼ਤ ਵਾਂਗੂ ਰਹੋ, ਆਪਣਾ ਆਪ ਸੰਭਾਲੋ। ਜੇ ਬੰਦਾ ਆਪਣਾ ਆਪ ਨਹੀਂ ਸੰਭਾਲ ਸਕਦਾ, ਉਹਨੂੰ ਬਾਹਰ ਬੜੀ ਮੁਸ਼ਕਿਲ ਹੁੰਦੀ ਹੈ। ਇਹ ਤਾਂ ਮਾਂ ਪਿਓ ਦਾ ਫਰਜ਼ ਬਣਦਾ ਵੀ ਸੋਚ ਕੇ ਭੇਜੋ ਬੱਚੇ ਨੂੰ ਵੀ ਇਹ ਬੱਚਾ ਸਾਡਾ ਕਾਰਡ ਕੱਢ ਜਾਏਗਾ ਕਿ ਨਹੀਂ ਕੱਢੇਗਾ ਕਾਰਡ, ਕਿਉਂਕਿ ਕਈ ਬੰਦੇ ਇੱਥੇ ਬੌਂਦਲ ਜਾਂਦੇ ਵੇ, ਕਈ ਘਬਰਾ ਜਾਂਦੇ ਵੇ, ਕਈਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉੱਥੋਂ ਦੀ ਸ਼ੇਖੀ ਬਾਜੀ ਬੱਚੇ ਆ ਜਾਂਦੇ, ਉਹ ਕੋਈ ਨਹੀਂ ਮੈਂ ਸੰਭਾਲ ਲਾਂਗਾ। ਉਹ ਇੰਡੀਆ ਦੀਆਂ ਚਲਾਕੀਆਂ 'ਚ ਸਮਝ ਜਾਂਦਾ ਵੀ ਸਕੂਟਰ 'ਤੇ ਮੋੜ ਲਿਆ ਜਾਂ ਮੋਟਰਸਾਈਕਲ ਕਮਾ ਲਿਆ ਅਤੇ ਦੂਜੀ ਗਲੀ 'ਚੋਂ ਕੱਢ ਲਿਆ ਜੇ ਚੈਕਿੰਗ ਹੋਣ ਡਈ। ਅਤੇ ਇੱਥੇ ਚੱਕਰ ਨਹੀਂ ਚੱਲਦਾ, ਨਾ ਇੱਥੇ ਤੁਸੀਂ ਕਾਨੂੰਨ ਤੋੜ ਸਕਦੇ ਹੋ ਨਾ ਕੁਛ। ਤੁਸੀਂ ਟਾਈਮ ਸਿਰ ਉੱਠਣਾ ਹੈ, ਟਾਈਮ ਸਿਰ ਜਾਣਾ ਹੈ, ਕਿਤੇ ਆਫਿਸ ਟਾਈਮ ਦਿੱਤਾ ਤੁਸੀਂ ਉਸ ਟਾਈਮ ਸਿਰ ਪਹੁੰਚਣਾ ਹੈਗਾ। ਇੱਥੇ ਕੋਈ ਅਠਾਰਾਂ ਸਾਲ ਤੋਂ ਉੱਪਰ ਬੱਚੇ ਨੂੰ ਬੱਚਾ ਨਹੀਂ ਕਹਿੰਦੇ। ਕੋਈ ਤੁਹਾਡੀ ਅੱਖ ਨਹੀਂ ਚੱਲਣੀ, ਮਾਫੀ ਨਹੀਂ ਚੱਲਣੀ ਵੀ ਮੈਨੂੰ ਸੋਰੀ ਜੀ ਮੈਂ ਆ ਨਹੀਂ ਸਕਿਆ ਜੀ, ਉਹ ਕੰਮ ਚੱਲਣਾ ਨਹੀਂ। ਜਿਹੜੇ ਇੱਕ ਵਾਰੀ ਧੋਖਾ ਖਾ ਲੈਂਦੇ ਨਾ, ਉਹ ਦੁਬਾਰਾ ਫਿਰ ਧੋਖਾ ਖਾਣ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਉਹ ਦੂਰੋਂ ਦੂਰੋਂ ਹੱਥ ਜੋੜ ਦਿੰਦੇ ਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much.